ਅਸਲਾਮ ਅਲੈਕੁਮ। ਦੁਆ ਆਦਤਾਂ ਨੂੰ ਵੀ ਬਦਲ ਦਿੰਦੀ ਹੈ। ਦੁਆ ਮੰਗੀਏ, ਕਿਉਂਕਿ ਮੈਂ ਦੁਆਵਾਂ ਦੇ ਨਾਲ ਆਦਤਾਂ ਨੂੰ ਬਦਲਦੇ ਹੋਏ ਦੇਖਿਆ। ਜੋ ਆਦਤਾਂ ਸਾਡੇ ਕੋਲ ਛੁੱਟ ਨਹੀਂ ਨਾ ਰਹੀਆਂ, ਔਰ ਕਈ ਆਦਤਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਅਸੀਂ ਅਪਣਾਉਣਾ ਚਾਹੁੰਦੇ ਹਾਂ ਲੇਕਿਨ ਅਪਣਾ ਨਹੀਂ ਪਾ ਰਹੇ ਹੁੰਦੇ। ਮਸਲਨ ਜਿਵੇਂ ਕਿ ਸਾਡੇ ਅੰਦਰ ਸਬਰ ਨਹੀਂ ਹੈ, ਬਰਦਾਸ਼ਤ ਨਹੀਂ ਹੈ, ਹੌਸਲੇ ਬੁਲੰਦ ਨਹੀਂ ਹੈਗੇ, ਹਿੰਮਤ ਕਮਜ਼ੋਰ ਹੈ, ਗੁੱਸਾ ਜਲਦੀ ਆ ਜਾਂਦਾ ਹੈ, ਬਹੁਤ ਹਸਾਸ ਹੈਗੇ ਕਿ ਛੋਟੀ ਛੋਟੀ ਗੱਲ ਜਿਹੜੀ ਉਹ ਦਿਲ ਤੇ ਲਾ ਲੈਂਦੇ ਆ, ਕਿਸੇ ਦੀ ਸੁਣ ਨਹੀਂ ਸਕਦੇ, ਜਾਂ ਅਸੀਂ ਕਹਿ ਲਓ ਕਿ ਆਪਣੇ ਆਪ ਨੂੰ ਅਸੀਂ ਬਦਲਣਾ ਚਾਹੁੰਦੇ ਹਾਂ ਤੇ ਦੁਆ ਮੰਗੀਏ, ਲੇਕਿਨ ਦੁਆ ਦੇ ਨਾਲ ਨਾਲ ਕੋਸ਼ਿਸ਼ ਵੀ ਕਰੀਏ। ਉਹ ਖੂਬੀ, ਉਹ ਜੋ ਬਦਲਾਅ ਅਸੀਂ ਆਪਣੇ ਆਪ 'ਚ ਲਿਆਉਣਾ ਚਾਹੁੰਦੇ ਹਾਂ, ਉਹ ਲਿਆਉਣ ਦੇ ਵਿੱਚ ਆਪਣੀ ਕੋਸ਼ਿਸ਼ ਵੀ ਜਾਰੀ ਰੱਖੀਏ, ਨਾਲ ਨਾਲ ਦੁਆ ਵੀ ਕਰੀਏ। ਇਸ ਚੀਜ਼ ਨੂੰ ਹਾਸਲ ਕਰਨ ਦੇ ਵਿੱਚ ਮੁਸ਼ਕਲਾਤ ਆਉਣਗੀਆਂ, ਉਹ ਝੇਲੀਏ, ਬਰਦਾਸ਼ਤ ਕਰੀਏ, ਔਰ ਜਦ ਤੱਕ ਅਸੀਂ ਕਰਾਂਗੇ ਨਹੀਂ ਤੇ ਉਹ ਕੰਮ ਆਵੇਗਾ ਕਿਵੇਂ? ਔਰ ਅਗਰ ਨਹੀਂ ਹੋ ਪਾ ਰਿਹਾ ਉਹ ਕੰਮ, ਤੇ ਫਿਰ ਤਾਂ ਵੀ ਅਸੀਂ ਹਿੰਮਤ ਨਾ ਹਾਰੀਏ ਔਰ ਦੁਆ ਨੂੰ ਜਾਰੀ ਰੱਖੀਏ ਔਰ ਉਸ ਚੀਜ਼ ਦੇ ਕਰੀਬ ਰਹੀਏ, ਉਸ ਦੇ ਬਾਰੇ ਪੜ੍ਹੀਏ, ਸੁਣੀਏ ਔਰ ਅਜ਼ਮ ਕਰੀਏ ਕਿ ਇੱਕ ਨਾ ਇੱਕ ਦਿਨ ਅੱਲਾਹ ਪਾਕ ਦੀ ਮਦਦ ਜਿਹੜੀ ਹੈ ਨਾ, ਉਹਦੇ ਨਾਲ ਅਸੀਂ ਉਹ ਕੰਮ ਕਰ ਲਾਂਗੇ। ਹਾਂ, ਅੱਲਾਹ ਹੀ ਇਨਸਾਨ ਨੂੰ ਇੰਨੀ ਹਿੰਮਤ ਦਿੰਦਾ ਹੈ ਨਾ ਕਿ ਜਦੋਂ ਉਹ ਮੰਗੇ, ਔਰ ਇਸ ਲਈ ਮੰਗੀਏ ਔਰ ਬਹੁਤ ਮੰਗੀਏ, ਸਭ ਠੀਕ ਹੋ ਜਾਏਗਾ, ਕਿਉਂਕਿ ਰੱਬ ਸੋਹਣੇ ਦੇ ਲਈ ਕੁਝ ਵੀ ਨਾਮੁਮਕਿਨ ਨਹੀਂ ਹੈ। ਪਰ ਬਸ ਰੱਬ ਸੋਹਣਾ ਤੇ ਇਹ ਚਾਹੁੰਦਾ ਹੈ ਕਿ ਅਸੀਂ ਉਹਦੇ ਕੋਲੋਂ ਮੰਗੀਏ, ਉਹ ਤੇ ਨਵਾਜ਼ਣ ਲਈ ਤਿਆਰ ਬੈਠਾ ਹੈ। ਤੇ ਇਨਸ਼ਾ ਅੱਲਾਹ ਤਾਲਾ ਜਦੋਂ ਅਸੀਂ ਮੁਹੱਬਤ ਦੇ ਨਾਲ, ਆਜਜ਼ੀ ਦੇ ਨਾਲ, ਗਿੜਗੜਾ ਕੇ ਪੂਰੇ ਯਕੀਨ ਦੇ ਨਾਲ ਉਹਦੇ ਕੋਲੋਂ ਮੰਗਾਂਗੇ ਤੇ ਉਹ ਜ਼ਰੂਰ ਸੁਣੇਗਾ ਔਰ ਉਹ ਸੁਣਦਾ ਹੈ ਇਨਸ਼ਾਅੱਲਾ।